ਲਓ ਵੀ ਮਿੱਤਰੋ, ਅੱਜ ਭਾਈ ਵੀ ਆ ਚੁੱਕੇ ਨੇ। ਹੋਰ ਹਰਸ਼, ਕੀ ਹਾਲ ਈ?
ਵਧੀਆ।
ਵਧੀਆ। ਅੱਜ ਬੜਾ ਪੀਲੀ ਪੱਗ ਜੀ ਬੰਨ੍ਹ ਕੇ ਆਇਆ ਹੈ। ਇੱਧਰ ਵੀ ਮਿੱਤਰੋ ਸਭ ਤੋਂ ਪਹਿਲਾਂ ਆਂਦੇ ਵੀ ਬਜ਼ੁਰਗਾਂ ਦਾ ਮੈਚ ਹੋਣਾ ਵਾ।
I just wanna be with you. I just wanna be with you, yeah. I just wanna be with you, yeah.
So hey, good morning guys, welcome to my new vlog. And guys, ਅੱਜ ਅਸੀਂ ਸਾਰੇ ਜਾ ਰਹੇ ਹਾਂ ਗੁਰਦੁਆਰਾ ਫਲਾਹੀ ਸਾਹਿਬ, ਕਿਉਂਕਿ ਗਾਇਸ ਉੱਥੇ ਅੱਜ ਹੋਲੇ ਮਹੱਲੇ ਦਾ, ਜਿੱਦਾਂ ਅਨੰਦਪੁਰ ਸਾਹਿਬ ਤਿਉਹਾਰ ਹੁੰਦਾ ਵਾ, ਮੇਲਾ ਮਨਾਉਂਦੇ ਆ, ਉੱਦਾਂ ਆਪਣੇ ਇੱਥੇ ਵੀ ਹੋਲੇ ਮਹੱਲੇ ਦਾ ਅੱਜ ਮੇਲਾ ਮਨਾਉਣ ਲੱਗੇ ਆ। ਤੇ ਉੱਥੇ ਚੱਲਦੇ ਆ ਤੇ ਆਪਣੇ ਨਾਲ ਰਾਇਆ, ਜਸਬੀਰ ਐਂਡ ਹਰਸ਼ ਹੋਣਗੇ ਤੇ ਆਪੇ ਚਾਰੇ ਜਾਣੇ ਜਿਹੜੇ ਆ ਤੁਰ ਕੇ ਪੈਦਲ ਹੀ ਜਾਵਾਂਗੇ ਫਲਾਹੀ ਸਾਹਿਬ ਤੇ ਉੱਥੇ ਮੇਲਾ ਵੇਖਾਂਗੇ। ਤੇ ਚੈਨਲ ਤੇ ਨਵੇਂ ਜੇ, ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਇਸ ਵਲੋਗ ਨੂੰ ਸ਼ੇਅਰ ਜ਼ਰੂਰ ਕਰਿਓ ਆਪਣੇ ਫਰੈਂਡ ਨਾਲ। ਤੇ ਚਲੋ ਚੱਲਦੇ ਆ ਜੀ। ਤੇ ਉੱਥੇ ਮੇਲਾ ਫਿਰ ਭੀੜ ਵੀ ਵਾਧੂ ਹੋਣੀ ਆ, ਇਸ ਲਈ ਧਿਆਨ ਨਾਲ ਜਾਣਾ ਪੈਣਾ ਆ, ਕਿਉਂਕਿ ਉੱਥੇ ਚੋਰੀ ਚਾਰੀ ਨਾ ਕੋਈ ਮੋਬਾਈਲ ਹੋਵੇ ਜਾਂ ਹੋਰ ਕੋਈ ਚੀਜ਼ ਹੋ ਜੇ। ਤੇ ਚਲੋ ਚੱਲਦੇ ਆ ਜੀ। ਇੱਧਰ ਵੀ ਗਾਇਸ ਤੁਸੀਂ ਵੇਖ ਸਕਦੇ, ਰਾਇਆ ਪੂਰਾ ਰੈਡੀ ਹੋ ਗਿਆ, ਇੱਥੇ ਬੈਠਾ ਜਸਬੀਰ ਕੀ ਗਲੀ 'ਚ। ਨਾਲ ਇੱਧਰ ਕੁਬਰ ਵੀ ਆ ਚੁੱਕਿਆ ਆ। ਤੇ ਹੋਰ ਫਿਰ ਕੀ ਹਾਲ ਚਾਲ ਨੇ? ਵਧੀਆ ਨੇ?
ਬਸ ਵਧੀਆ।
ਹੋਰ ਕੁਬਰ, ਕੀ ਹਾਲ ਆ? ਵਧੀਆ?
ਵਧੀਆ ਬਾ, ਤੁਸੀਂ ਸੁਣਾਓ?
ਵਧੀਆ ਵਧੀਆ। ਤੇ ਜਸਬੀਰ ਆਪਣੇ ਘਰੇ ਗਿਆ ਵਾ। ਬਾਕੀ ਇੱਧਰ ਤੁਸੀਂ ਅੱਜ ਦਾ ਮੌਸਮ ਵੇਖ ਹੀ ਸਕਦੇ ਜੇ, ਚੰਗੀ ਭਲੀ ਧੁੱਪ ਲੱਗੀ, ਹੁਣ ਧੁੱਪੇ ਜਾਣਾ ਵਾ, ਬੱਦਲ ਬੁੱਦਲ ਮਾਸਾ ਵੀ ਨਹੀਂ ਆਇਆ। ਠੀਕ ਆ, ਅੱਜ ਮੈਚ ਕਿਹਦਾ ਨਾਲ ਹੈ IPL?
IPL Mumbai vs Delhi.
Delhi.
Lucknow vs Gujarat ਰਾਤ ਦਾ।
ਸਵੇਰੇ ਤੇ ਪਹਿਲਾਂ ਆਪਾਂ ਮੁੰਬਈ ਅੱਜ ਜਿਤਾਉਣੀ ਆ। ਲਓ ਵੀ ਮਿੱਤਰੋ, ਇੱਥੇ ਗੋਰਾ ਵੀ ਆ ਗਿਆ ਰੈਡੀ ਹੋ ਕੇ ਤੇ ਨਾਲ ਆਪਣੇ ਜਸਬੀਰ ਵੀ ਆ ਚੁੱਕੇ ਆ। ਹੋਰ ਫਿਰ ਕੀ ਹਾਲ ਆ? ਵਧੀਆ?
ਵਧੀਆ ਵਧੀਆ ਭਾਜੀ।
ਚਲੋ ਫਿਰ ਉੱਥੇ ਅੱਜ ਕੀ ਲੱਗਣਾ ਖਾਣ ਪੀਣ ਲਈ?
ਮਨਚੂਰੀਅਨ।
ਮਨਚੂਰੀਅਨ ਭਾਜੀ।
ਮਨਚੂਰੀਅਨ ਲੱਗਣਾ ਵਾ?
ਆਹੋ।
ਤੇ ਸੇਵਾ ਵੀ ਕਰਨੀ ਆਪਾਂ ਪਹਿਲਾਂ।
ਸੇਵਾ ਖਾਣ ਦੀ।
ਪਹਿਲਾਂ ਖਾਵਾਂਗੇ ਤੇ ਫੇਰ ਸੇਵਾ ਲੁੱਟਾਂਗੇ। ਫੇਰ ਵੇਖਾਂਗੇ ਕਬੱਡੀ।
ਠੀਕ ਆ, ਠੀਕ। ਤੇ ਚੱਲੀਏ ਫਿਰ ਕਿ ਵੇਟ ਕਰਨੀ ਆ ਇੱਕ ਬੰਦੇ ਦੀ? ਲਓ ਵੀ ਮਿੱਤਰੋ, ਹੁਣ ਪੈਦਲ ਯਾਤਰਾ ਆਪਣੀ ਚਾਲੂ ਹੋ ਚੁੱਕੀ ਆ, ਤੁਰ ਕੇ ਹੁਣ ਜਾਣ ਡੇ ਆਪਾਂ।
ਆਹ 4 ਵਜੇ, 4:30।
ਨਾਲ ਇੱਧਰ ਆਪਣੀ ਪੂਰੀ ਟੀਮ ਤੁਰ ਕੇ ਜਾਣ ਡੇ ਆ। ਹਰਸ਼ ਹਜੇ ਨਹੀਂ ਆਇਆ, ਹਰਸ਼ ਹਜੇ ਕੱਪੜੇ ਕੁਪੜੇ ਪਾਉਣ ਡਿਆ, ਬਹੁਤ ਲੇਟ ਹੋਣ ਡਿਆ। ਉਹਨੂੰ ਪਹਿਲਾਂ ਕਿਹਾ ਸੀ ਇੰਨੇ ਕੁ ਵਜੇ ਤਿਆਰ ਹੋ ਜੀ, 12:30 ਤੱਕ, ਤੇ ਆਂਦਾ ਤੁਸੀਂ ਜਾਓ ਹੁਣ ਮੈਂ ਆ ਜਾਣਾ ਵਾ। ਤੇ ਚਲੋ ਚੱਲਦੇ ਆਪਾਂ ਵੀ ਫਲਾਹੀ ਸਾਹਿਬ।
ਪੁਰ ਕੱਢ ਤਾ ਇੰਨਾ ਇੰਨਾ।
ਲਓ ਵੀ ਮਿੱਤਰੋ, ਹੁਣ ਆਪਾਂ ਕਾਫੀ ਅੱਗੇ ਆ ਚੁੱਕੇ ਹਾਂ, ਕਿਉਂਕਿ ਰਾਹ ਸਾਨੂੰ ਤੁਸੀਂ ਵੀਡੀਓ 'ਚ ਵੇਖਿਆ ਵੀ ਟਰੈਕਟਰ ਵਾਲਾ ਵੀਰ ਸਾਨੂੰ ਮਿਲ ਗਿਆ ਸੀ। ਤੇ ਚਲੋ ਹੁਣ ਆਪਾਂ ਫਲਾਹੀ ਸਾਹਿਬ ਦੇ ਪੂਰੀ ਲਾਗੇ ਪਹੁੰਚ ਚੁੱਕੇ ਹਾਂ ਤੇ ਚੱਲਦੇ ਹਾਂ ਇਦਾਂ ਹੀ, ਥੋੜਾ ਜਿਹਾ ਤੇ ਰਹਿ ਗਿਆ ਵਾ, ਤੇ ਚਲੋ ਚੱਲਦੇ ਹਾਂ ਜੀ। ਲਓ ਵੀ ਮਿੱਤਰੋ, ਅੱਜ ਭਾਈ ਵੀ ਆ ਚੁੱਕੇ ਨੇ। ਹੋਰ ਹਰਸ਼, ਕੀ ਹਾਲ ਈ?
ਵਧੀਆ।
ਵਧੀਆ। ਅੱਜ ਬੜਾ ਪੀਲੀ ਪੱਗ ਜੀ ਬੰਨ੍ਹ ਕੇ ਆਇਆ ਹੈ, ਪੂਰਾ ਕਮੀਜ਼ ਨਾਲ ਮੈਚ ਮੂਚ ਕਰਕੇ ਆ ਗਿਆ ਵਾ।
ਇੱਥੇ ਰਹਿ ਜਾਣੇ ਆ, ਕੀਨੇ ਕਿੰਨੇ ਖਾਣੇ ਆ।
ਤੇ ਆਓ ਸਾਹਮਣੇ ਆਪਾਂ ਫਲਾਹੀ ਸਾਹਿਬ ਲਾਗੇ ਪਹੁੰਚ ਚੁੱਕੇ ਆ।
ਹਾਂਜੀ।
ਤੇ ਬਸ ਆਓ ਸਾਹਮਣੇ ਤੁਹਾਨੂੰ
ਆ ਸਾਰਿਆਂ ਨੇ ਯਾਰ ਕਰਨ ਔਜਲੇ ਦਾ ਗਾਣਾ ਸੁਣਿਓ, ਅੱਜ ਮੈਨੂੰ ਪਤਾ ਲੱਗ ਗਿਆ ਅਰਸ਼ ਦੀ ਗੱਲ ਵੇਖ ਕੇ।
ਕੀ?
ਕਿਹਦੇ ਕਿੰਨੇ ਖਾਣੇ ਆ, ਲਿਰਿਕਸ ਨਹੀਂ ਪਤਾ, ਪਰ ਇਹੋ ਗਾਣਾ ਵਾ, ਕਿਹਦੇ ਕਿੰਨੇ ਖਾਣੇ ਆ, ਇੱਥੇ ਰਹਿ ਜਾਣੇ ਆ, ਕੋਈ ਨਹੀਂ ਤੇਰਾ ਜੱਗ ਉੱਤੇ।
ਅੱਛਾ ਅੱਛਾ, ਠੀਕ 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 ਵੀਰ, ਚਲੋ ਚੱਲਦੇ ਆ ਜੀ ਫਿਰ, ਲਾਗੇ ਪਹੁੰਚ ਚੁੱਕੇ ਆ, ਅੰਦਰ ਚੱਲਦੇ।
ਬਸ ਬਸ ਉਹ ਵਾਲਾ ਸੁਣ ਲਿਓ।
ਇੱਧਰ ਵੀ ਮਿੱਤਰੋ ਤੁਸੀਂ ਵੇਖ ਸਕਦੇ ਜੇ, ਕਿ ਉਹ ਜਿਹੜੀ ਜਗ੍ਹਾ ਵਿਖਣ ਡਈ ਉੱਥੇ ਕਬੱਡੀ ਹੋਣੀ ਆ। ਤੇ ਇੱਧਰਲੀ ਸਾਈਡ ਬਾਕੀ ਮੋਟਰਸਾਈਕਲਾਂ ਦੀ ਪਾਰਕਿੰਗ, ਕਾਰਾਂ ਦੀ, ਤੇ ਨਹੀਂ ਮੋਟਰਸਾਈਕਲ ਹੀ ਆ, ਕਾਰਾਂ ਤੇ ਲੱਗੀਆਂ ਨਹੀਂ ਆ। ਤੇ ਇੱਥੇ ਆਪਾਂ ਜੋੜੇ ਜਮ੍ਹਾਂ ਕਰਾਉਣੇ ਆ ਉਹ ਸਾਹਮਣੇ, ਤੇ ਗੁਰਦੁਆਰਾ ਸਾਹਿਬ ਦੇ ਅੰਦਰ ਫਿਰ ਚੱਲਦੇ ਆ।
ਨਹੀਂ ਸਹੀ ਗੱਲ ਵਾ।
ਇੱਧਰ ਵੀ ਗਾਇਸ ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ ਆ ਚੁੱਕੇ ਆ ਤੇ ਸਭ ਤੋਂ ਪਹਿਲਾਂ ਆਪਾਂ ਚੱਲਦੇ ਆ ਸਰੋਵਰ ਵੱਲ। ਤੇ ਉਹ ਸਾਈਡ ਤੁਸੀਂ ਵੇਖ ਸਕਦੇ ਉੱਥੇ ਕਬੱਡੀ ਹੋਣੀ ਆ। ਆ ਰਾਇਆ ਅੱਗੋਂ ਹੱਥ ਮਾਰਨ ਡਿਆ ਵੀ ਐਂ ਨੂੰ ਆਓ। ਤੇ ਚਲੋ ਚੱਲਦੇ ਸਰੋਵਰ ਵਾਲੀ ਸਾਈਡ। ਤੇ ਕਛਹਿਰੇ ਲਿਆਉਣੇ ਤੇ ਭੁੱਲ ਗਏ ਆ, ਇਸ਼ਨਾਨ ਕਰ ਲੈਣਾ ਸੀ, ਚਲੋ ਕੋਈ ਨਹੀਂ। ਉਹ ਗਾਇਸ ਸਾਹਮਣੇ ਤੁਸੀਂ ਕਲਾਊਡ ਵੇਖ ਸਕਦੇ ਜੇ, ਜਿੱਦਾਂ ਪਹਾੜੀ ਹੁੰਦੀ ਆ।
ਇੱਧਰ ਕਬੱਡੀ ਹੋਣ ਲੱਗੀ ਮਿੱਤਰੋ ਅੱਜ।
ਤੇ ਇੱਧਰ ਆਹ ਕਬੱਡੀ ਹੋਣੀ ਆ।
ਹਾਂਜੀ
ਤੇ ਇੱਧਰ ਤੁਸੀਂ ਸਰੋਵਰ ਵੱਲ ਵੇਖ ਹੀ ਸਕਦੇ। ਯਾਰ ਕਛਹਿਰਾ ਲਿਆਉਣਾ ਭੁੱਲ ਗਏ ਆ। ਲਓ ਵੀ ਗਾਇਸ ਹੁਣ ਆਪਾਂ ਲੰਗਰ ਛਕਣ ਚੱਲੇ ਆ, ਅੰਦਰ ਮੱਥਾ ਆਪਾਂ ਟੇਕ ਲਿਆ ਵਾ। ਤੇ ਇੱਧਰ ਤੁਸੀਂ ਵੇਖ ਸਕਦੇ ਜੇ ਲੰਗਰ ਹਾਲ 'ਚ ਮੱਥਾ ਆਪਾਂ ਟੇਕ ਆਏ ਆ। ਤੇ ਚਲੋ ਚੱਲਦੇ ਆ, ਲੰਗਰ ਛਕਦੇ ਆ, ਵੇਖਦੇ ਆ ਕਿਹੜੀ ਕਿਹੜੀ ਵੈਰਾਈਟੀ ਇੱਥੇ ਲੱਗੀ ਆ। Because ਲੰਗਰ ਤੇ ਲੰਗਰ ਹੀ ਹੁੰਦਾ ਵਾ, ਭਾਵੇਂ ਜਿਹੜੀ ਮਰਜ਼ੀ ਵੈਰਾਈਟੀ ਹੋਏ। ਚਲੋ ਚੱਲਦੇ ਆ। ਹਾਂਜੀ ਗਾਇਸ ਹੁਣ ਲੰਗਰ ਆਪਾਂ ਛਕ ਆਏ ਆ ਤੇ ਆਪਣੇ ਨਾਲ ਇੱਥੇ ਪੂਰੀ ਟੀਮ ਆਪਣੀ ਬਹਿ ਗਈ। ਉੱਧਰ ਪਹਿਲਾਂ ਵੇਖੋ ਗਾਂਧੀ ਦੇ ਚਾਰ ਹੁੰਦੇ ਆ, ਤਿੰਨ ਹੁੰਦੇ ਵੈਸੇ, ਚਾਰ ਗਾਂਧੀ ਦੇ ਬਾਂਦਰ ਬੈਠੇ ਆ। ਤੇ ਆਹ ਰਾਇਆ ਇੱਥੇ ਹੱਸਣ ਡਿਆ ਹੁਣ ਆਪਣੀ ਗੱਲਾਂ ਤੇ। ਹਰਸ਼ ਪੂਰਾ ਭਗਤੀ ਚ ਲੀਨ ਹੋਇਆ ਵਾ। ਹਰਸ਼ ਕਿਹਦੀ ਭਗਤੀ ਲੀਨ ਆ?
ਹਾਂਜੀ ਹਾਂਜੀ ਬਾਬਾ ਜੀ,
ਮੈਂ ਕਿਹਦੀ ਭਗਤੀ ਲੀਨ ਆ?
ਅਕਾਲ ਪੁਰਖ।
ਅਕਾਲ ਪੁਰਖ ਦੀ। ਤੇ ਬਾਕੀ ਰਾਏ ਨੂੰ, ਰਾਏ ਜਲੇਬੀਆਂ ਤੇ ਮਿਲੀਆਂ ਨਹੀਂ, ਤੁਸੀਂ ਐਵੇਂ ਰੌਲਾ ਪਾਉਣ ਡੇ ਸੀ
ਆਪਾਂ ਜਲੇਬੀਆਂ ਦਾ ਗੁੱਸਾ ਪਕੌੜਿਆਂ ਤੇ ਕੱਢਤਾ।
ਪਕੌੜਿਆਂ ਦਾ।
ਯਾਰ ਇੰਨੀ ਗਰਮੀ ਆ ਤੇ ਜਲੇਬੀ ਖਾਣ ਡਿਆ ਵੇਖੋ ਹੈ, ਮਿੱਠਾ ਮਿੱਠਾ ਕਿੰਨਾ ਖਿੱਚ ਚੜਦੀ ਆ ਨਾ ਅਰਸ਼ ਭਾਜੀ।
ਭਾਈ ਇੱਥੇ ਜਾਂਦਾ ਨਾ ਜਦੋਂ, ਉਦੋਂ ਮਜ਼ਾ ਆਉਂਦਾ ਵਾ।
ਠੀਕ ਆ ਭਾਜੀ, ਤੁਸੀਂ ਹੁਣ
ਲਓ ਵੀ ਮਿੱਤਰੋ ਇੱਧਰ ਆਂਦੇ ਆ ਵੀ ਸਾਹਮਣੇ ਗੋਲ ਗੱਪਿਆਂ ਦਾ ਲੰਗਰ ਲੱਗਾ ਵਾ ਤੇ ਆਪਣੇ ਪੂਰੇ ਬੰਦੇ ਜਾਣ ਡੇ ਆ ਗੋਲ ਗੱਪੇ ਅੰਦਰ ਖਾਣ। ਤੇ ਚਲੋ ਲਓ ਵੀ ਮਿੱਤਰੋ ਫਾਈਨਲੀ ਗੋਲ ਗੱਪੇ ਤੇ ਆਪਣੇ ਨੂੰ ਮਿਲ ਗਏ।
ਕੈਮਰਾ ਕਰੋ ਬੰਦ।
ਇੱਧਰ ਜਸਬੀਰ ਪੂਰਾ ਡਿਆ ਵਾ ਮੱਤ ਦੇਣ ਗੋਲ ਗੱਪਿਆਂ ਨੂੰ, ਨਾਲ ਆਪਣੇ ਇੱਧਰ ਆਇਆ ਤੇ ਆਪਣੀ।
ਆਲੂ ਹੈ ਨਹੀਂ ਆਲੂ ਹੈ ਨਹੀਂ ਯਾਰ।
ਹਾਂਜੀ ਆਲੂ ਹੈ ਨਹੀਂ, ਇਹੀ ਸਭ ਨੂੰ ਮਾੜੀ ਗੱਲ ਆ। ਤੇ ਕੋਈ ਨਹੀਂ ਏਦਾਂ ਖਾਂਦੇ ਆ।
ਉਹ ਆਪਾਂ ਲੰਗਰ ਖਾਣਾ, ਤੁਹਾਨੂੰ ਆਲੂ ਵੀ ਚਾਹੀਦੇ ਹੁਣ?
ਆਹ ਇੱਧਰ ਵੇਖ ਲਓ, ਆਲੂ ਯਾਰ ਚਾਹੀਦੇ ਆ ਕਿ ਏਦਾਂ ਕਿੱਦਾਂ।
ਆਲੂ ਮੰਗਣੇ ਜਾਂ ਬਾਬੇ ਦੇ ਲੈ ਕਹੋ ਜਾ ਕੇ।
ਇੱਧਰ ਬਈ ਮਿੱਤਰੋ ਤੁਸੀਂ ਵੇਖ ਸਕਦੇ ਜੇ ਇੱਧਰ ਕਬੱਡੀ ਦਾ ਮੈਚ ਚਾਲੂ ਹੋਣ ਜਾ ਰਿਹਾ। ਬਾਕੀ ਆਪਣੀ ਟੀਮ ਦਾ ਕਬੱਡੀ ਵੇਖਣ ਤੋਂ ਪਹਿਲਾਂ ਇੱਧਰ ਭੱਜ ਆਏ ਜੇ। ਉਹ ਕਬੱਡੀ ਨਹੀਂ ਵੇਖਣੀ, ਇੱਧਰ ਭੱਜ ਆਏ ਜੋ।
ਕਬੱਡੀ ਵੇਖਣ ਲੱਗੇ ਆ। ਅਰਜ ਤੂੰ ਏਦਾਂ ਕਹਦੀ ਚਿੱਟੀ ਗੱਡੀ ਵਾਲਾ ਇਸ਼ਾਰਾ ਕਰ, ਆਹੋ ਆਹੋ ਦਬੁੱਜੀ ਵਾਲਾ ਆ ਗਿਆ, ਦਬੁੱਜੀ।
ਆਹੋ ਤੇ ਇੱਧਰ ਹਰਸ਼ ਵੀ ਆਪਣੇ ਪੂਰੀ ਸੇਵਾ 'ਚ ਮਗਨ ਫਿਰਨ ਡਿਆ ਵਾ। ਚੱਲ ਚੱਲ ਜਾ ਕੇ
ਓਕੇ ਕਬੱਡੀ
ਆ ਇੱਧਰ ਜਸਬੀਰ ਸਿੰਘ ਦੀ ਕਮੈਂਟਰੀ ਸੁਣੋ। ਚੱਲ ਸੁਣਾ ਫਿਰ।
ਜਸਬੀਰ ਆਪ ਹੀ ਨਹੀਂ ਖੇਡਦਾ, ਜੇ ਕਿਤੇ ਇਹ ਚਲ ਗਿਆ ਨਾ ਤੇ ਮੈਂ ਕਹਿੰਦਾ ਇਹੋ ਜਿਹੀ ਰੇਡ ਪਾ ਕੇ ਆਊਗਾ, ਇਹਨਾਂ ਨੇ ਜਲੂਸ ਕੱਢ ਦੇਣਾ ਸਾਰਿਆਂ ਦਾ।
ਆ ਪਾਪਾ ਤੇ ਐਵੇਂ ਲੱਭਣ ਡਿਆ ਕਬੱਡੀ ਵਾਲਿਆਂ ਨੂੰ, ਜਿੱਦਾਂ ਪਤਾ ਨਹੀਂ ਕਿੱਡੀ ਦੂਰੋਂ ਆਇਆ ਹੁੰਦਾ।
ਦੂਰਬੀਨ ਲਾਈ ਆ, ਆਈਫੋਨ 15 Pro Max ਦਾ ਕੈਮਰਾ ਲਾਇਆ ਬਾਪੂ ਦੇ।
ਆ ਕੂਵਰ ਦੀ ਆਵਾਜ਼।
ਇੱਧਰ ਵੀ ਮਿੱਤਰੋ ਕਬੱਡੀ ਚਾਲੂ ਹੋਣ ਲੱਗੀ ਆ ਤੇ ਇੱਧਰ ਕਮੈਂਟਰੀ ਚਾਲੂ ਕਰਤੀ ਆ ਆਪਣੇ ਵੀਰ ਨੇ ਕਮੈਂਟਰੀ, ਤੇ ਕਮੈਂਟਰੀ ਹੋ ਰਹੀ ਆ। ਉਹ ਜਿਹੜਾ ਪੀਲਾ ਆ ਵੀਰ ਉਹ ਡਿਆ ਵਾ। ਬਾਕੀ ਇੱਧਰ ਤੁਸੀਂ ਵੇਖ ਸਕਦੇ ਟੌਸ ਵੀ ਹੋਣ ਡਈ ਆ, ਹਾਂ ਕਲੀਅਰ ਨਹੀਂ ਵੇਖਣ ਡਈ। ਇੱਧਰ ਤੁਸੀਂ ਟੌਸ ਵੇਖ ਸਕਦੇ ਜੇ, ਮੁੰਬਈ ਨੇ ਲਾਤਾ ਜਿੱਤ ਲਈ ਆ। ਟੌਸ ਕਿਹਨੇ ਜਿੱਤੀ ਜਸਬੀਰ ਭਾਜੀ?
ਦਿੱਲੀ ਨੇ।
ਦਿੱਲੀ ਨੇ। ਕੀ ਚੁਣਿਆ ਪਹਿਲਾਂ?
ਗੇਂਦਬਾਜੀ।
ਗੇਂਦਬਾਜੀ। ਲਓ ਜੀ, ਮੁੰਬਈ ਦੀ ਆਪਣੇ ਦੀ ਬੈਟਿੰਗ ਆ ਗਈ ਆ। ਮੈਂ ਮੁੰਬਈ ਨੂੰ ਸਪੋਰਟ ਕਰਦਾ ਵਾਂ। ਤੇ ਇੱਧਰ ਕਬੱਡੀ ਵੀ ਚਾਲੂ ਹੋਈ ਨੇ ਥੋੜੇ ਟਾਈਮ ਤੱਕ। ਰਾਇਆ ਇੱਥੇ ਖਲੋ ਕੇ ਪੂਰਾ ਡਿਆ ਵਾ ਮਜ਼ਾ ਨਜ਼ਾਰੇ ਲੈਣ।
ਮੈਂ ਵੀ ਖੇਡਣੀ ਆ।
ਖੇਡਣੀ ਆ? ਚੱਲ ਜਾ ਫਿਰ। ਇੱਧਰ ਵੀ ਮਿੱਤਰੋ ਸਭ ਤੋਂ ਪਹਿਲਾਂ ਆਂਦੇ ਵੀ ਬਜ਼ੁਰਗਾਂ ਦਾ ਮੈਚ ਹੋਣਾ ਵਾ ਤੇ ਬੁੱਢੇ ਤੇ ਆ ਚੁੱਕੇ ਆ ਮੈਚਾਂ ਲਈ, ਤੇ ਬਾਅਦ ਚ ਵੱਡਿਆਂ ਦਾ ਹੋਊਗਾ।
ਐਸੇ ਚੱਲੀਏ।
ਪਹਿਲਾਂ ਤੇ ਬੁੱਢਿਆਂ ਦਾ ਹੋਣਾ, ਮਤਲਬ ਵੀ ਬਜ਼ੁਰਗਾਂ ਦਾ, ਬਾਅਦ ਚ ਦੂਜਿਆਂ ਦਾ ਹੋਊ, ਜਵਾਨਾਂ ਦਾ। ਤੇ ਚਲੋ ਚੱਲਦੇ ਆ ਬਾਹਰ, ਬਾਹਰ ਜਾ ਕੇ ਮੈਚ ਵੇਖਦੇ ਆ।
ਬਾਬਾ ਦਲੇਰ ਸਿੰਘ ਜੀ ਉਹ ਸੰਗਤਾਂ ਦੀ ਸੇਵਾ ਕਰ ਰਹੇ ਹੈ।
ਲਓ ਵੀ ਮਿੱਤਰੋ, ਕਬੱਡੀ ਇੱਧਰ ਚਾਲੂ ਹੋ ਚੁੱਕੀ ਆ। ਇੱਧਰ ਤੁਸੀਂ ਵੇਖ ਸਕਦੇ ਜੇ ਆਪਣੇ।
ਔਰ ਅੱਜ ਦਾ ਜੋ ਇਹ ਕਬੱਡੀ ਕੱਪ ਹੈ, ਹੋਲੇ ਮਹੱਲੇ ਦੇ ਦਿਹਾੜੇ ਨੂੰ ਸਮਰਪਿਤ ਹੈ। ਗੁਰਦੁਆਰਾ ਫਲਾਈ ਸਾਹਿਬ ਵਡਾਲਾ ਗ੍ਰੰਥੀਆਂ ਦੀ ਧਰਤੀ ਦੇ ਉੱਤੇ ਜੋ ਹੈ ਉਹ ਕਰਵਾਇਆ ਜਾ ਰਿਹਾ ਹੈ। ਵਡਾਲਾ ਗ੍ਰੰਥੀਆਂ ਦੇ ਆਏ ਬਾਬਾ ਸੁੱਖਾ ਸਿੰਘ ਜੀ, ਜਾਂ ਸਾਡਾ ਵੀਰ ਸੁਖਰਾਜ ਜਰਮਨੀ ਤੋਂ ਆਇਆ ਵੀਰ, ਜਿਹੜਾ ਕਬੱਡੀ ਤੇ ਬਹੁਤ ਰੁਪਈਏ ਮੇਰੇ ਵੀਰੋ ਆਪਣੇ ਯਾਰ ਲਾਡ ਜਾਓ ਦੇ ਨਾਲ ਰਲ ਕੇ ਗੁਰਦਾਸਪੁਰ ਲਾਇਨਸ ਦੀ ਖੇਡ ਕਲੱਬ ਦੇ ਲਈ ਮੇਰੇ ਵੀਰੋ ਲਾਉਂਦੇ ਆ। ਉਹਨਾਂ ਦੇ ਵੱਲੋਂ ਬਾਬਾ ਸੁੱਖਾ ਸਿੰਘ ਜੀ ਉਹਨਾਂ ਦੀਆਂ ਤਿੰਨ ਰੇਡਾਂ ਦੇ ਉੱਤੇ 1000। ਇਹ ਨਹੀਂ ਆਖਾਂਗਾ ਵੀ ਕੋਈ ਪ੍ਰਧਾਨ ਹੈ, ਕੋਈ ਇੱਧਰਲਾ ਪ੍ਰਬੰਧਕ, ਕੋਈ ਉੱਧਰਲਾ ਪ੍ਰਬੰਧਕ, ਸਾਰੇ ਹੀ ਮੇਰੇ ਵੀਰ ਸੇਵਾਦਾਰ ਨੇ। ਇੱਧਰ ਜਰਮਨ ਸ਼ਾਹ ਹੋਣੀ, ਨਾਲ ਵੀਰ ਸਾਡਾ ਸੁਖਰਾਜ, ਗੁਰਸੇਵਕ ਬਚਿੱਤਰ ਜੋਧਾ, ਰਾਣਾ ਸ਼ਾਹ, ਸੋਨੂ ਨੰਬਰਦਾਰ ਤੇ ਸੋਨੂ ਸ਼ਾਹ, ਇਹ ਸਾਰੇ ਵੀਰ ਆਪੋ ਆਪਣੇ ਏਰੀਏ ਦੇ ਵਿੱਚ ਕਈ ਕਬੱਡੀ ਦੇ ਖਿਡਾਰੀ ਕਬੱਡੀ ਨੂੰ ਦਿੱਤੇ ਆ ਮੇਰੇ ਵੀਰੋ। ਔਰ ਜੇ ਮੈਂ ਜਨਤਾ ਮਾਡਰਨ ਸਕੂਲ ਦੀ ਗੱਲ ਕਰਾਂ ਜਾਂ ਚੜ੍ਹਦੀ ਕਲਾ ਕਬੱਡੀ ਕਲੱਬ ਵਡਾਲਾ ਗ੍ਰੰਥੀਆਂ ਦੀ ਗੱਲ ਕਰਾਂ ਤੇ ਵੱਡੀ ਗੱਲ ਹੋਵੇਗੀ ਜਿਸ ਟੀਮ ਦੇ ਲਈ ਬਹੁਤ ਰੁਸਤਮ ਜਿਹੜੇ ਆ ਖੇਡਦੇ ਰਹੇ ਆ। ਕਹਿੰਦੇ ਆ ਵਿੱਕੀ ਕੋਚ ਨੇ ਜਦੋਂ ਅਕੈਡਮੀ ਖੋਲੀ ਵਡਾਲਾ ਗ੍ਰੰਥੀਆਂ ਦੇ ਵਿੱਚ, ਇਸ ਪਿੰਡ ਦੇ ਮੁੰਡੇ, ਇਲਾਕੇ ਦੇ ਮੁੰਡੇ, ਲਾਲੀ ਵਰਗੇ, ਸੁਖਰਾਜ ਵਰਗੇ, ਸੇਵਕ ਵਰਗੇ, ਬਾਟੀ ਵਰਗੇ, ਲਾਡੇ ਵਰਗੇ, ਘੁੰਡੀ ਵਰਗੇ, ਸੁੱਖਾ, ਸਾਰੇ ਵੀਰ ਬੜੀ ਤਗੜੀ ਕਬੱਡੀ ਖੇਡਦੇ ਰਹੇ ਆ। ਪ੍ਰਾਚਾ ਸਾਹਿਬ ਹੁਣ ਹਾਜ਼ਰੀ ਗਰਾਊਂਡ ਦੇ ਵਿੱਚ ਚੋਟੀ ਦਾ ਮੈਚ ਜਿਹੜਾ ਉਹ ਚੱਲ ਰਿਹਾ ਹੈ।
ਲਓ ਚੋਟੀ ਦਾ ਮੈਚ। ਇਹ ਬਜ਼ੁਰਗ ਮੇਰੇ ਵੀਰੋ ਕੋਈ ਮਜਬੂਰੀ ਨਹੀਂ ਕਬੱਡੀ ਖੇਡਣੀ, ਸ਼ੌਂਕ ਹੈ ਇਹਨਾਂ ਦੇ ਪਸੀਨੇ ਚੋਂ ਕਬੱਡੀ ਹੈ। ਇਹ ਜੱਜ ਹੈ, ਕਿਸੇ ਦਾ ਪੁੱਤ ਮਾਸਟਰ ਹੈ, ਪਰ ਇਹ ਸ਼ੌਂਕ ਨਾਲ ਕਬੱਡੀ ਖੇਡਦੇ ਹੈ, ਕੋਈ ਮਜਬੂਰੀ ਨਹੀਂ ਹੈ। ਆ ਰਈਏ ਵਾਲਾ ਜੀਤਾ ਕਬੱਡੀ ਪਾਉਂਦਾ, ਪਰ ਬਾਜ ਵਾਲੀ ਉਂਗਲ ਖਰੀ ਹੈ ਮੇਰੇ ਵੀਰੋ, ਮੈਨੂੰ ਕੁੜੀਏ ਬੁੱਢੜਾ ਨਾ ਜਾਣੀਂ, ਮੇਰੀ ਖਾਧੀ ਹੋਈ ਖੁਰਾਕ ਪੁਰਾਣੀ। ਇਹ ਪੁਰਾਣੀਆਂ ਖੁਰਾਕਾਂ ਖਾਧੀਆਂ ਨੇ, ਮਾਣ ਵਾਲੀ ਗੱਲ ਹੈ। ਖੇਡ ਮੈਦਾਨਾਂ ਦਾ ਸ਼ਿੰਗਾਰ ਬਣਦੇ ਨੇ। ਆ ਰੇਡ ਪਾਉਣ ਦੇ ਲਈ ਬਾਪੂ ਤਿਆਰ ਬਰ ਤਿਆਰ ਹੈ। ਜੇਕਰ ਬੁੱਢਾ ਸਰਕਾਰ ਦੀ ਲਵੇ ਇਹ ਬਾਬਾ ਸੁੱਖਾ ਸਿੰਘ ਜੀ, ਇਹਦੇ ਉੱਪਰ 1000 ਰੁਪਈਆ ਸੁਖਰਾਜ ਜਰਮਨੀ ਤੇ ਲਾੜ ਜ਼ੌਲ ਡੇਰੀਵਾਲ ਆਸਟ੍ਰੇਲੀਆ, ਉਹਨਾਂ ਵੱਲੋਂ ਮਾਣ ਦਿੱਤਾ ਜਾ ਰਿਹਾ ਮੇਰੇ ਵੀਰੋ। ਮਾਣ ਆ ਬਾਬਾ ਸੁੱਖਾ ਜੀ ਅੱਜ ਕਬੱਡੀ 'ਚ ਬੱਲੇ ਬੱਲੇ ਕਰਾ ਰਿਹਾ ਤੇ ਸੁਖਰਾਜ ਜਰਮਨੀ ਤੋਂ ਆਇਆ ਹੈ। ਯਾਰਾਂ ਦਾ ਯਾਰ ਆ। ਆਹ ਕਬੱਡੀ ਪੈ ਗਈ ਹੈ, ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ। ਆ ਬਾਪੂ ਨੇ ਚਾੜ੍ਹਤਾ ਪੱਟਾ, ਲਓ ਸਾਹਮਣੇ ਵੇਖਾਂਗੇ 80 ਦੀ ਸਪੀਡ ਤੇ ਪੱਟਾ ਚੜ੍ਹਿਆ ਹੋਇਆ। ਡਿੱਗਦੀ ਢਹਿੰਦੀ ਪੈਂਦੀ ਤੇਰੀ ਹੂਰ, ਨਾ ਮਾਰ ਜ਼ਾਲਮਾ ਉਹ ਪੇਕੇ ਤੱਤੜੀ ਦੇ ਦੂਰ, ਨਾ ਮਾਰ ਜ਼ਾਲਮਾ ਪੇਕੇ ਤੱਤੜੀ ਦੇ ਦੂਰ। ਰੇਡ ਮਨਜੀਤ ਸਿੰਘ, ਬਾਪੂ ਪਾਉਣ ਦੇ ਲਈ ਤਿਆਰ ਬਰ ਤਿਆਰ ਏ।
ਲੈ ਵੀ ਹਰਬੰਸ ਸਿੰਘ ਭਾਮੜੀ ਪਿੰਡ ਵਾਲਾ ਹੈ, ਮੇਰੇ ਨਗਰ ਤੋਂ ਹੈ। ਸੋ ਸਾਹਮਣੇ ਪੈਂਦੀ ਹੈ ਕਬੱਡੀ ਮਹਾਂਪੁਰਖ ਬਾਬਾ ਹਜੂਰਾ ਸਿੰਘ ਜੀ ਸੱਚਖੰਡ ਵਾਸੀ, ਜਿਨ੍ਹਾਂ ਦੀ ਕੀਤੀ ਹੋਈ ਤਪੱਸਿਆ, ਜਿਨ੍ਹਾਂ ਦੀ ਕੀਤੀ ਹੋਈ ਸੇਵਾ ਅੱਜ ਇਸ ਅਸਥਾਨ ਤੇ ਵੇਖੋ ਕਿੱਡੇ ਵੱਡੇ ਜਿਹੜੇ ਸਿਸਟਮ ਹੈ ਉਹ ਨੇ ਔਰ ਤਰਨਾ।
ਸੋ ਗਾਇਸ, ਸਾਹਮਣੇ ਗੁਰਦੁਆਰਾ ਫਲਾਈ ਸਾਹਿਬ ਤੇ ਹੁਣ ਆਪਾਂ ਦਰਸ਼ਨ ਕਰਕੇ ਕਬੱਡੀ ਖੇਡ ਕੇ ਆ ਗਏ ਆ। ਕਬੱਡੀ ਖੇਡ ਕੇ ਨਹੀਂ ਆ ਗਏ ਆ, ਕਬੱਡੀ ਵੇਖ ਕੇ ਆ ਗਏ ਆ।
ਵੇਖਿਆ।
ਤੇ ਅੱਜ ਮੈਂ ਸੋਚਿਆ ਯਾਰ ਬੜੇ ਦਿਨ ਹੋ ਗਏ ਵਲੌਗ ਕੀਤੇ ਨੂੰ, ਅਰਸ਼ ਭਾਈ ਦਾ ਫੋਨ ਫੜਿਆ ਜਾਵੇ। ਤੇ ਅਰਸ਼ ਭਾਈ ਦਾ ਫੋਨ ਲੈ ਕੇ ਆਪਾਂ ਡੇ ਆ ਵਲੌਗ ਬਣਾਉਣ। ਤੇ ਆਓ ਸਾਹਮਣੇ ਕਬੱਡੀ ਵਾਲੇ, ਉਹ ਸੌਰੀ ਫੋਨ ਡਿੱਗ ਚਲਾ ਸੀ ਗਾਇਸ। ਤੇ ਆਓ ਸਾਹਮਣੇ ਕਬੱਡੀ ਵਾਲੇ ਨਹਾਈ ਧੋਈ ਕਰਨ ਡੇ ਨੇ। ਹਮਾ ਵੀਰ ਵੀ ਉੱਥੇ ਆ ਤੇ ਅੱਜ ਲੱਗਦਾ ਹਮਾ ਵੀਰ ਖੇਡੂਗਾ।
ਖੇਡੂਗਾ ਖੇਡੂਗਾ।
ਤੇ ਆਪਾਂ ਤੇ ਵੇਖੀ ਨਹੀਂ ਆ ਯਾਰ। ਤੇ ਹੁਣ ਆਪਾਂ ਘਰ ਜਾਣ ਦੇ, ਉੱਥੇ ਮਰਸੀਡੀਜ਼ ਲੱਗੀ ਸੀ। ਤੇ ਅਰਸ਼ ਵੀਰੇ, ਤੁਹਾਨੂੰ ਕਿੰਨਾ ਟਾਈਮ ਲੱਗੂ ਮਰਸੀਡੀਜ਼ ਲੈਣ ਵਾਸਤੇ?
ਭਾਈ ਅਜੇ ਤਾਂ ਮੈਨੂੰ ਇੰਨਾ ਵੀ ਨਹੀਂ ਪਤਾ ਮੋਟਰਸਾਈਕਲ ਲੈਣ ਲਈ ਕਿੰਨਾ ਟਾਈਮ ਲੱਗਣਾ।
ਉਹ ਚੱਲ ਇਹ ਤੇ ਸਾਡੇ ਲੈਵਲ ਦੀ ਗੱਲ ਵਾ ਨਾ ਮੋਟਰਸਾਈਕਲ ਦੀ, ਹਨਾ?
ਹੂੰ ਹੂੰ
ਗੱਡੀ ਲੈਣ ਨੂੰ ਕਿੰਨਾ ਟਾਈਮ ਲੱਗੂਗਾ, ਇਹ ਅੰਦਾਜ਼ਾ ਦੱਸੋ।
ਮੈਂ ਨਹੀਂ ਕੁਛ ਕਹਿ ਸਕਦਾ ਅਜੇ।
ਇਹ ਰੱਬ ਨੇ ਦੇਣੀ ਹੋਈ ਤੇ ਭਾਵੇਂ ਸਾਰੀ ਉਮਰ ਨਾ ਦੇਵੇ, ਜੇ ਦੇਣੀ ਹੋਈ ਕੱਲ ਹੀ ਦੇ ਦੇ।
ਭਾਵੇਂ ਦੇਣੀ ਹੋਵੇ ਤਾਂ ਕੱਲ ਹੀ ਦੇ ਦੇ।
ਹੈਂ, ਕੀ ਪਤਾ ਕੱਲ ਨੂੰ ਅਰਸ਼ ਵੀਰ ਇੰਡੀਆ ਦਾ ਨੰਬਰ 1 vlogger ਬਣ ਜੇ। ਮੇਰੀ ਜ਼ਬਾਨ ਸੱਚੀ ਹੋ ਜੇ ਬਾਬਾ ਜੀ।
ਹੂੰ ਹੂੰ
ਮੇਰੀ ਗੱਲ ਸੁਣ, ਮੇਰਾ ਚੈਨਲ ਪ੍ਰਮੋਟ ਕਰ ਦੀ।
ਹੂੰ ਕਰ ਦਾਂਗੇ, ਕਰ ਦਾਂਗੇ ਭਾਜੀ।
ਚੰਗਾ ਠੀਕ ਆ।
ਚਲੋ ਠੀਕ ਆ ਫਿਰ ਗਾਇਸ, ਮਿਲਦੇ ਆ ਘਰ ਜਾ ਕੇ।
ਬੜਾ ਚਿਰ ਹੋ ਗਿਆ ਵਾ ਵਲੋਗ ਕਰਦੇ ਨੂੰ। ਉਹ ਸਦਾਈ ਪਿੱਛੇ ਆਉਂਦੇ ਤੋਂ।
ਆਹੋ, ਦੋ ਸ਼ਦਾਈ ਪਿੱਛੇ ਆਉਂਦੇ, ਘਰ ਜਾ ਕੇ ਫਿਰ ਫੋਨ ਵੀ ਚਾਰਜ ਲਾਉਣਾ ਵਾ। ਤੇ ਚਲੋ ਚੱਲਦੇ ਆ।